हाल ही ਵਿੱਚ ਕੁਝ ਸਮਾਂ ਪਹਿਲਾਂ ਪੰਜਾਬ ਸਰਕਾਰ ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ ਕਿ ਤਕਸ਼ਿਰੀ ਦਰਬਾਰ ਸਾਹਿਬ ਦਾ ਸਥਾਪਨਾ ਦਿਵਸ ਅਤੇ ਨੌਵੀਂ ਪਾਸ਼ਾਹੀ ਦਾ ਸ਼ਹੀਦੀ ਦਿਹਾੜਾ ਸਾਰਾ ਪੰਜਾਬ ਜਾਂ ਸਾਰੀ ਦੁਨੀਆ ਦੀ ਸਿੱਖ ਕੌਮ ਕਿਵੇਂ ਮਿਲ ਕੇ ਮਨਾਵੇ ਆਓ ਅਸੀਂ ਇਸ ਤੇ ਚਰਚਾ ਕਰੀਏ ਦੂਜੇ ਪਾਸੇ ਅਕਾਲ ਤਖਤ ਦੇ ਜੱਥੇਦਾਰ ਸਾਹ ਗਿਆਨੀ ਕੁਲਦੀਪ ਸਿੰਘ ਗੜਗੱਜ ਕਹਿੰਦੇ ਨੇ ਕਿ ਸਰਕਾਰਾਂ ਕੌਣ ਹੁੰਦੀਆਂ ਨੇ ਨਗਰ ਕੀਰਤਨ ਕੱਢਣ ਵਾਲੀਆਂ ਇਹ ਇੱਕ ਵਿਵਾਦ ਪੈਦਾ ਹੋ ਰਿਹਾ ਹੈ ਇਸ ਵਿਸ਼ੇ ਤੇ ਚਰਚਾ ਕਰਾਂਗੇ ਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਪੰਥਕ ਅਕਾਲੀ ਲਹਿਰ ਦੇ ਮੁਖੀ ਜਥੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਭਾਈ ਰਣਜੀਤ ਸਿੰਘ ਜੀ ਬਹੁਤ ਬਹੁਤ ਸਵਾਗਤ ਹੈ ਜੀ ਵਾਈ ਗੁੱਡ ਜੀ ਕੀ ਫਤਿਹ ਜੀ ਇੱਕ ਪਾਸੇ ਪੰਜਾਬ ਸਰਕਾਰ ਦਾ ਬਿਆਨ ਸਾਹਮਣੇ ਆਉਣਾ ਕਿ ਆਓ ਅਸੀਂ ਨੌਵੀਂ ਪਾਸ ਸ਼ਹੀਦੇ ਸ਼ਹੀਦੀ ਦਿਹਾੜੇ ਤੇ ਦਰਬਾਰ ਸਾਹਿਬ ਤੇ ਸਥਾਪਨਾ ਦਿਵਸ ਲਈ ਆਓ ਉਪਰਾਲਾ ਮਿਲ ਕੇ ਕਾਰਜ ਕਰੀਏ ਦੂਜੇ ਪਾਸੇ ਗੜਗੱਤ ਸਾਹਿਬ ਦਾ ਕਹਿਣਾ ਵੀ ਸਰਕਾਰਾਂ ਕਾਉਂਡ ਨੇ ਨਗਰ ਕੀਰਤਨ ਕੱਢਣ ਵਾਲੀਆਂ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ ਦੇਖੋ ਜੀ ਮੈਂ ਤੇ 1999 ਤੋਂ ਦੇਖ ਰਿਆ ਹਾਂ ਕਿ ਗੁਰਗਾਤ ਸਿੰਘ ਤੇ ਮੌਲਕੀ ਦੀ ਲਾਲਾ ਗੋਲਾ ਵਿਚਾਰਾ ਉਹ ਮੈਨੂੰ ਇਹ ਸਮਝ ਨਹੀਂ ਜੀ ਉਹਨੂੰ ਜੇ ਸਮਝ ਹੁੰਦੀ ਤੇ ਉਹ ਦੇਖਦਾ ਕਿ ਜਿਨ੍ਹਾਂ ਨੇ ਅੱਜ ਉਹਨੂੰ ਨੌਕਰੀ ਦਿੱਤੀ ਆ ਉਹਨਾਂ ਦੇ ਕੰਡੇ ਵੀ ਜੇ ਹੋਏ ਜਿਹੜੇ ਉੱਤੇ ਆਏ ਚੱਠੇਦਾਰ ਦੀ ਨੌਕਰੀ ਹੁੰਦੀ ਐ ਨੌਕਰੀ ਹੋਰ ਕੀ ਐ ਪੰਥ ਦੀ ਕੌਮ ਦੀ ਬਾਦਸ਼ਾਹ ਬਣ ਗਿਆ ਕੌਮ ਦੀ ਸੇਵਾ ਨਹੀਂ ਐ ਕਾਲਤਾ ਸਰਵਤੋਈ ਵੀ ਕਰ ਲੈ ਇਹ ਗੜਗਾਟੇ ਸਿੰਘ ਜਿਹੜਾ ਦਾ ਆਪਣੇ ਹਿਸਟਰੀ ਨੂੰ ਬੋਲੇ ਇਹ ਜਿਹੜਾ ਜਨਾਂ ਦੀ ਨੌਕਰੀ ਕਰਦਾ ਉਹਨਾਂ ਦੇ ਵੱਟਿਆ-ਵਟੇਰਿਆਂ ਦੀ ਹਿਸਟਰੀ ਨੂੰ ਬੋਲੇ 1999 ਤੱਕ ਹੋਣ ਤੱਕ ਇਸ ਪਰਿਵਾਰ ਨੇ ਸਾਡੀ ਕੌਮ ਨੂੰ ਖੀ ਦਿਤਾ ਇਹਦੇ ਕੰਡੇ ਬੀਜੇ ਨੇ ਅੱਜ ਜਿਹੜੀਆਂ ਸਰਕਾਰਾਂ ਮਨਾ ਰੀਆਂ ਨੇ ਇਹ ਦਿੱਕਤ ਕਿੰਨੇ ਪਾਈ ਉਹਨੇ ਸੌਣ ਦੇ ਨਵੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸੀ ਜਿਨੇ ਇਹ ਜਿੱਦ ਕੀਤੀ ਕਿ ਮੈਂ ਹੀ ਮਨਾਉਣੀ ਹੈ 300 ਸਾਲਾ ਸ਼ਤਾਬਦੀ ਜੀ ਨਾ ਉਹਨੇ ਕਾਲ ਤੱਕ ਦਾ ਰੁਤਬਾ ਰਹਿਣ ਦਿੱਤਾ ਨਾ ਪ੍ਰਬੰਧਕ ਕਮੇਟੀ ਦਾ ਰਹਿਣ ਦਿੱਤਾ ਆਪਣੀ ਜਿੱਦ ਪੁਕਾਈ ਆਪੇ ਮਨਾਈ ਤੇ ਆਰਐਸਐਸ ਨੂੰ ਵੀ ਬਣਵਾਈ ਆਰਐਸਐਸ ਨੇ ਵੀ ਮਨਾਈਏ 300 ਸਾਲਾ ਸ਼ਤਾਬਦੀ ਉਹਨਾਂ ਨੇ ਬਕਾਇਦਾ ਆਪਣੇ ਸੋਵੀਨਾਰ ਕੱਢੇ ਜੀ ਜਿਨ੍ਹਾਂ ਸੋਵੀਨਾਰਾਂ ਤੇ ਬੜੀਆਂ ਮੈਂ ਸਮਝਦਾ ਨਿੰਦਨ ਯੋਗ ਸਾਡੇ ਲਈ ਜਿਹੜੀਆਂ ਪ੍ਰੇਰਣਾਦਾਇਕ ਸਾਖੀਆਂ ਆਈਆਂ ਜਿੰਨਾ ਸੋਵੀਨਾਰਾਂ ਤੇ ਭਾਈ ਮਤੀ ਦਾਸ ਜੀ ਨੂੰ ਤਿਲਕ ਲਗਾਇਆ ਤੇ ਦਾੜੀ ਕੱਟੀ ਤੇ ਗਲ ਚ ਮਾਲਾ ਪਾ ਕੇ ਪਿੱਛੇ ਚੱਕਰ ਬਣਾ ਕੇ ਸਤਿਗੁਰੂ ਮਤੀ ਦਾਸ ਸ਼ਰਮਾ ਲਿਖਿਆ ਹੋਇਆ ਇਹਦੇ ਇਹਦੇ ਆਕਾ ਦੇ ਪਿਓ ਦੇ ਰਾਜ ਕੋਇਆ ਐਜਾ ਦਾ ਮਤਲਬ ਸਾਹਿਤ ਕਹਿ ਲੋ ਛਾਪਿਆ ਗਿਆ ਉਸ ਟਾਈਮ ਅੱਛਾ ਜੀ ਉਹ ਉਹ ਹੋ ਸਕਦਾ ਸੀ ਉਹਦੋਂ ਉਹਦੋਂ ਬੜੇ ਬੜਾ ਚੰਗੀ ਤਰ੍ਹਾਂ ਇਹਨੂੰ ਸਮਝਾਇਆ ਕਿ ਸਰਦਾਰ ਸਾਹਿਬ ਤੁਹਾਡੀ ਅਜ ਮੀਲੀ ਪਾ ਗਿਆ ਤੁਸੀਂ ਸਰਕਾਰ ਦੇ ਸੀਐਮਓ ਤੁਹਾਨੂੰ ਇਥੇ ਚਿੱਟੀ ਪਾਗੋੜਾ ਵੀ ਹੋਣਾ ਉਹਨੂੰ ਕਿਤਾ ਰੋਕਾਂਗੇ ਅਸੀਂ ਜੀ ਪਰ ਉਸ ਬੰਦੇ ਦਾ ਦਿਮਾਗ ਖਰਾਬ ਹੈ ਉਹ ਜਾ ਹੋਇਆ ਮੈਂ ਨਾ ਉਹਨੇ ਕਾਲਪਤਖ ਦੀ ਪ੍ਰਵਾਹ ਕੀਤੀ ਨਾ ਪ੍ਰਬੰਧਕ ਕਮੇਟੀ ਦੀ ਕੀਤੀ ਨਾ ਸਾਡੀਆਂ ਰਵਾਇਤਾਂ ਦੀ ਕੀਤੀ ਅੱਜ ਇਹ ਕਿਹੜਾ ਉਪਦੇਸ਼ ਦੇ ਰਿਹਾ ਹੈ ਕਿਹਨੂੰ ਦੇ ਰਿਹਾ ਹੈ ਇਹ ਕੰਡੇ ਚੁਗੇ ਆਪਣੇ ਵੱਡਿਆਂ ਦੇ ਬੀਜੇ ਹੋਏ ਉਹ ਆਪਣੇ ਜਿਹੜੀ ਮਰਿਆਦਾ ਜਾਂ ਸਦਾਤ ਆ ਉਹ ਪੰਥ ਦੇ ਨੇ ਪ੍ਰਕਾਸ਼ ਸਿੰਘ ਬਾਦਲ ਜਾਂ ਉਹਦੇ ਪਰਿਵਾਰ ਦੇ ਨਹੀਂ ਇਹ ਗੁਰਗੱਜ ਸਿੰਘ ਨੂੰ ਸਮਝ ਲੈਣਾ ਚਾਹੀਦਾ ਆਪ ਜੀ ਸਿੱਧੇ ਸ਼ਬਦਾਂ ਚ ਕਹਿ ਰਹੇ ਹੋ ਵੀ ਉਹ ਨੌਕਰੀ ਕਰਦਾ ਪਿਆ ਯਾ ਬਾਦਲ ਦੀ ਨੌਕਰੀ ਕਰਦਾ ਪਿਆ ਆਪਾਂ ਕਹਿ ਲਈਏ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਗਿਆਨੀ ਰਗਵੀਰ ਸਿੰਘ ਉਹਨਾਂ ਨੇ ਉਹਨਾਂ ਨੇ ਵੀ ਉਹਨਾਂ ਦੀ ਨੌਕਰੀ ਕੀਤੀ ਨੌਕਰੀ ਕਰਦਾ ਹੈ ਹੋਰ ਕੀ ਕਰਦਾ ਹੈ ਸੋ ਨੌਕਰੀ ਕਰਦੇ ਤਾਂ ਹੀ ਤੋਂ ਗੱਡੀਆਂ ਲੈਂਦੇ ਆ ਤੇ ਤਨਖਾਹਾਂ ਵਾ ਲੈਂਦੇ ਆ ਪੇ ਲੈਂਦੇ ਆ ਆਪਣੀ ਸ਼ਾਇਨ ਕਰਕੇ ਨੌਕਰੀ ਨਹੀਂ ਜੋ ਹੋਰ ਕੀ ਹੈ ਹੋਰ ਹੈ ਕੀ ਆ ਤੁਸੀਂ ਦੱਸ ਦਿਓ ਬੰਦਾ ਜਿਹੜਾ ਜਿਹੜਾ ਉਹ ਨਹੀਂ ਤੇ ਤੁਸੀਂ ਦੱਸ ਦਿਓ ਕੀ ਆ ਉਸ ਅਹੁਦੇ ਤੇ ਆ ਕੇ ਬਹਿ ਜਾਏ ਕਾਲ ਤੱਕ ਦੇ ਜੋ ਹੈ ਮੈਂ ਕਹਿੰਦਾ ਬੈਠੇ ਨੇ ਜਿਹੜੇ ਉਹਨਾਂ ਬਾਰੇ ਤੁਸੀਂ ਦੱਸ ਦਿਓ ਕੀ ਆ ਉਹ ਮੈਂ ਕਹਿੰਦਾ ਜੀ ਉਸ ਨੂੰ ਆਮ ਬੰਦਾ ਜਿਹੜਾ ਸਾਡੇ ਵਰਗਾ ਬੰਦਾ ਆ ਮੈਂ ਇਹ ਦੱਸ ਰਿਹਾ ਜਥੇਦਾਰ ਸਾਹਿਬ ਅਸੀਂ ਤੁਹਾਨੂੰ ਧਾਰਮਿਕ ਰੁਤਬਾ ਬਹੁਤ ਉੱਚਾ ਦੇਖਦੇ ਆ ਅਸੀਂ ਉਹਨਾਂ ਦਾ ਤੁਸੀਂ ਦੇਖੀ ਜਾਓ ਸਾਡੇ ਮਨ ਤਾਂ ਬਹੁਤ ਸ਼ਰਧਾ ਹੀ ਲੱਗਿਆ ਉਹਨਾਂ ਲਈ ਤੁਸੀਂ ਦੇਖੀ ਜਾਓ ਤੁਹਾਡੇ ਦੇਖਣ ਕਰਕੇ ਤੁਹਾਡੀ ਸ਼ਰਧਾ ਕਰਕੇ ਤੇ ਪਾਪ ਹੋ ਰਿਆ ਤੁਸੀਂ ਤੇ ਸਾਰਾ ਰੂਡ ਸਿੰਘ ਨੂੰ ਜਥੇਦਾਰ ਮੰਨੋਗੇ ਤੁਸੀਂ ਤੇ ਮਸੇ ਰੰਗੜ ਨੂੰ ਵੀ ਗੁਰੂ ਰਾਮ ਦਾ ਅਜ਼ੀਜ਼ ਸਾ ਮੰਨ ਲਓ ਮਤਲਬ ਕਿ ਸਿੱਖ ਕੌਮ ਇਸ ਦੇ ਉੱਤੇ ਇਤਰਾਜ਼ ਕਰੇ ਕੰਨੇ ਹੋ ਤੁਸੀਂ ਇਹਨਾਂ ਤੇ ਹੱਦ ਹੋ ਗਈ ਜੀ ਹਾਂ ਨਾ ਕਰੇ ਨਾ ਕਰੇ ਕੋਈ ਗੱਲ ਨਹੀਂ ਤੁਸੀਂ ਜਿੱਤਾ ਠੀਕ ਸਮਝਦੇ ਚਲਾਈ ਜਾਓ ਪਰ ਮੈਂ ਤੁਹਾਨੂੰ ਗੱਲ ਦਾਰ ਦਿੱਤੀ ਅੱਗੇ ਚਲੋ ਜੀ ਤੋ ਸਵਾਲ ਇਹੀ ਹੈ ਕਿ ਫਿਰ ਮਤਲਬ ਹੁਣ ਹੁਣ ਕਿੱਥੇ ਆਪਣਾ ਕੌਮ ਪੰਥ ਹੁਣ ਕਿੱਥੇ ਹੈ ਹੁਣ ਕਿਉਂ ਨਹੀਂ ਇਹਨਾਂ ਨੂੰ ਹਟਾਉਣ ਦੀ ਫਿਰ ਕਰਦੇ ਪਏ ਆ ਆਵਾਜ਼ ਕਿਉਂ ਨਹੀਂ ਉਠ ਰਹੀ ਕਿੰਨਾ ਆਵਾਜ਼ ਠਾਈ ਦੀ ਦਿੱਤੀ ਆਵਾਜ਼ ਕਿੰਨਾ ਉਠਾਈ ਜਾਂਦੀ ਤੁਸੀਂ ਲੱਗੇ ਹੋਏ ਹੋ ਤੁਸੀਂ ਢੰਡੋਰਾ ਪਿੱਟ ਰਹੇ ਹੋ ਪੱਥਕ ਅਕਾਲੀ ਰਹਿਰ ਲੱਗੀ ਹੋਈ ਹੈ ਬਾਕੀ ਸਾਡੀਆਂ ਜਥੇਬੰਦੀਆਂ ਹੋਰ ਕਿੱਥੇ ਨੇ ਉਹ ਹੱਦ ਹੋ ਗਈ ਜੀ ਜਥੇਬੰਦੀਆਂ ਪਿੱਟ ਪਿੱਟ ਕੇ ਮਰ ਗਈਆਂ ਤੁਹਾਨੂੰ ਦੱਸਿਆ ਇਹ ਨਹੀਂ ਤੇ ਅਸੀਂ ਕੀ ਕਰੀਏ ਅਸੀਂ ਕੀ ਕਰ ਸਕਦੇ ਹਾਂ ਇਹ ਉਹ ਮਕਾਨ ਲਾਓ ਸੈਂਟਰ ਸਰਕਾਰ ਦੀ ਜਿਹੜੇ ਇਲੈਕਸ਼ਨ ਨਹੀਂ ਕਰਾਉਣ ਦੇਈ ਜਿਹਨਾਂ ਨੇ ਧੱਕੇ ਨਾਲ ਕਬਜ਼ਾ ਕਰਵਾਇਆ ਹੈ ਬਾਦਲ ਦਾ ਆਈ ਦੀ ਰੇਟ ਤੇ ਭਾਵੇਂ ਚਲੋ ਆਪ ਪਾਰਟੀ ਦੀ ਆਪਾਂ ਗੱਲ ਕਰੀਏ ਹਾਸ਼ੀਏ ਤੇ ਬੈਠਾ ਸ਼੍ਰੋਮਣੀ ਕਾਲੀ ਦਲ ਨਮੀ ਭਰਤੀ ਮੋਹਮ ਚੱਲਦੀ ਪਈ ਹੈ ਉਹ ਉਹਦੇ ਨਾਲ ਕੋਈ ਵੱਡਾ ਸੁਧਾਰ ਹੋਏਗਾ ਉਹ ਬਾਤੀਆਂ ਗੱਲਾਂ ਪਹਿਲਾਂ ਇਹ ਸੂਸ਼ੇ ਤੇ ਗੱਲ ਕਰ ਲਓ ਚਲੋ ਐਸੇ ਵਿਸ਼ੇ ਤੇ ਅਸੀਂ ਕਰ ਰਹੇ ਸੀਗੇ ਬਈ ਪੁਰਾਣਾ ਜੋ ਆਪਾਂ ਸੁਣਦਾ ਆ ਰਹੇ ਹਾਂ ਕਹਿੰਦੇ ਜੀ ਪਹਿਲਾਂ ਇਹ ਥੜਾ ਸਾਹਿਬ ਹੁੰਦਾ ਸੀ ਫਿਰ ਬੁੰਗਾ ਸਾਹਿਬ ਹੁੰਦਾ ਸੀ ਫਿਰ ਅਕਾਲ ਤਖਤ ਬਣਿਆ ਸਮੇ ਸਮਿਤੀ ਜਿਹੜੇ ਨਾਮ ਤੇ ਬਦਲਾਅ ਹੋਏ ਸੀ ਇਹ ਕਿੱਦਾਂ ਆਏ ਸਲਾਹ ਸਾਹਿਬ ਜੋ ਕੁਝ ਵੀ ਹੈਗਾ ਉਹ ਸਾਡੀ ਹਿਸਟਰੀ ਚ ਆ ਤੇ ਸਾਡੀ ਸੰਗਤ ਦੇ ਰੂਪ ਰੂਪਾ ਉਹਦੇ ਵਿੱਚ ਨਵੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ ਗੱਲ ਤੇ ਗੜਗਾਜ ਸਿੰਘ ਦੀ ਕਰੋ ਜੋ ਕੀ ਕਹਿ ਰਿਹਾ ਅੱਜ ਸਾਡੀ ਕੌਮ ਨੂੰ ਤੇ ਉਹ ਕਹਿਣ ਦਾ ਉਹਨੂੰ ਕੋਈ ਹੱਕ ਹੈ ਉਹ ਉਹ ਜਿਹੜਾ ਉਪਦੇਸ਼ ਦੇ ਰਿਹਾ ਕਦੀ ਕਿਸੇ ਮੁੱਚੀ ਕੀ ਪਾ ਰਿਹਾ ਕਿ ਤੁਸੀਂ ਅਬਰਤਾਰੀ ਨਹੀਂ ਤੁਸੀਂ ਫਲਾਣੇ ਦੀ ਢੀਂਗੜੇ ਨਹੀਂ ਇਹ ਏ ਨੇ ਦੰਮੀ ਦੁਕਾਨ ਖੋਲੀ ਆ ਕੋਈ ਜਿਹੜਾ ਗੱਲ ਪਿਆ ਚੀਫ ਖਾਲਸਾ ਦਿਵਾਨ ਨੂੰ ਜਿਹੜਾ ਉਹਨਾਂ ਨੇ ਕਿਹਾ ਵੀ ਇੱਕ ਮਹੀਨੇ ਛੱਕ ਕੇ ਆਓ ਅੰਮ੍ਰਿਤ ਇਹ ਇਹ ਜਿਨ੍ਹਾਂ ਨੇ ਖਾਲਸਾ ਕਾਲਜ ਤੇ ਕਬਜ਼ਾ ਕਰ ਲਿਆ ਯੂਨੀਵਰਸਿਟੀ ਬਣਾ ਕੇ ਉਸ ਉਸ ਅਥਾਰਟੀ ਨੂੰ ਕਹੂਗਾ ਅੰਮ੍ਰਿਤਪਾਨ ਕਰਕੇ ਆਓ ਦਾੜੀਆਂ ਕਾਲੀਆਂ ਕਰਨੀਆਂ ਬੰਦ ਕਰੋ ਤੁਸੀਂ ਕੌਮ ਦੀ ਪ੍ਰਾਪਰਟੀ ਕਿਉਂ ਖੋਲੀ ਆ ਉਥੇ ਦੀਆਂ ਅੱਖਾਂ ਬੰਦ ਨੇ ਕਾਲਾ ਚਸ਼ਮਾ ਲਾਇਆ ਜਾਂ ਮਤ ਮਾਰੀ ਗਈ ਆ ਕਿਉਂ ਨਹੀਂ ਬੋਲਦਾ ਹੈ ਕਿਉਂਕਿ ਮਜੀਠੀਆ ਪਰਵਾਰ ਦੇ ਕਬਜ਼ੇ ਚ ਉਹ ਬਾਦਲ ਦੇ ਸੌਹਰੇ ਕੋਲ ਐ ਉਹ ਸੋਹ ਸਿਮਰਦੇ ਬਾਪੂਲੇ ਜਿਹਨੂੰ ਕਹਿੰਦਾ ਤੂੰ ਮਾਝੇ ਦੀ ਤੇ ਮੈਂ ਵੀ ਮਾਝੇ ਦਾ ਉਹ ਜਿਹੜੀ ਮਾਝੇ ਦੀ ਭੈੜਿਆ ਉਹਨੂੰ ਅੰਮ੍ਰਿਤ ਛਕਾ ਲਿਆ ਨੇ ਅੱਜ ਜਿਹੜੀਆਂ ਜੰਨੀਆਂ ਵੀ ਸੰਸਾਵਾਂ ਨੇ ਇਸ ਪਰਿਵਾਰ ਕੋਲ ਨੇ ਤੇ ਕਿੰਨੂੰ ਅੰਮ੍ਰਿਤ ਪਾਣ ਕਰਨ ਦੀ ਉਸ ਹਦਾਇਤ ਦੇ ਰਿਹਾ ਕੀ ਸਮਝਦੇ ਤੁਸੀਂ ਇਹ ਪਬਜੀ ਵੀ ਇਸ ਸੌਦੇ ਤੇ ਰਹੇ ਹੋ ਇਹ ਜ਼ਿੰਮੇਵਾਰੀ ਤੁਸੀਂ ਵੀ ਨਿਭਾਈ ਹੋਈ ਹੈ 1969 ਦੌਰ ਚ ਅਜੇ ਅਸੀਂ ਜਿਹੜੀ ਜ਼ਿੰਮੇਵਾਰੀ ਨਿਭਾਈ ਨਾ ਉਹ ਅੱਜ ਤੱਕ ਸਾਡੇ ਹੱਥ ਸੜੇ ਪਏ ਨੇ ਮੈਂ ਉਹ ਵੀ ਤੁਹਾਨੂੰ ਦੱਸ ਰਿਹਾ ਕਿ ਮੇਰੇ ਮੇਮੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸੀ ਜਿਹੜਾ ਕਹਿੰਦਾ ਨਾ ਮੈਂ ਮਨਾਉਂਗਾ ਅੱਜ ਸੀਐਮ ਮਨਾਉਂਗਾ ਉਹਨੇ ਮਨਾਈ ਨਾਲੋਂ ਨੇ ਭਾਈਵਾਈ ਪਾੜੀ ਆਰਐਸਐਸ ਨੇ ਉਹਨਾਂ ਨੇ ਵੀ ਮਨਾਈ ਰੋਕਿਆ ਕਿਸੇ ਨੇ ਤੁਸੀਂ ਇਹ ਕਹਿੰਦੇ ਹੋ ਕਿ 25 26 ਸਾਲ ਪਹਿਲਾਂ ਇਹ ਘਾਟ ਸ਼ੁਰੂ ਹੋ ਗਿਆ ਸੀ ਮੈਂ ਪਤਖ ਨੂੰ ਪ੍ਰਮਾਨ ਦੀ ਕੀ ਲੋੜ ਐ ਹੂੰ ਤੁਸੀਂ ਇਹਦਾ ਪਹਿਲਾਂ ਸਟੱਡੀ ਕਰਕੇ ਤੇ ਫਿਰ ਗੱਲ ਕਰੋ ਨਹੀਂ ਨਹੀਂ ਸਟੱਡੀ ਤਾਂ ਜਿਹੜੀ ਮੇਰੀ ਹੈ ਮੈਂ ਕਰ ਰਿਆ ਜੀ ਉਸੇ ਤਖ ਨੂੰ ਕੀ ਪ੍ਰਮਾਨ ਦੀ ਲੋੜ ਐ ਜੋ ਕੁਝ ਹੋ ਚੁੱਕਾ ਹੈ ਤੁਹਾਡੇ ਸਾਹਮਣੇ ਨਜ਼ਰਾਂ 'ਚ ਹੋ ਚੁੱਕਾ ਉਹੀ ਬਾਦਲ ਫਿਰ ਕਹਿੰਦਾ ਨਹੀਂ ਤੁਸੀਂ ਨਹੀਂ ਮੰਨ ਸਕਦੇ ਕੈਪਟਨ ਮਨਿੰਦਰ ਸਿੰਘ ਨੂੰ ਇਹ ਬਾਦਲ ਦੇ ਬਾਪ ਦੀ ਮਰਿਆਦਾ ਉਹਦੇ ਪਰਿਵਾਰ ਦੀ ਮਰਿਆਦਾ ਹੈ ਇਹ ਕੌਮ ਦੀਆਂ ਸਾਡੀ ਸਿੱਖ ਕੌਮ ਦੇ ਸਭਾਤ ਨੇ ਕੌਮ ਦੀਆਂ ਰਵਾਇਤਾਂ ਨੇ ਤੇ ਉਹਨਾਂ ਜੇ ਖਰਾਬਤ ਰਿਆ ਇਹ ਸਰਕਾਰੀ ਸਿਸਟਮ ਨਾਲ ਕਬਜ਼ੇ ਕਰਕੇ ਗੁਰੂ ਘਰ ਵੀ ਚੱਲ ਨੇ ਕੀ ਸਮਝਦੇ ਹੋ ਫਿਰ ਤੁਸੀਂ ਤਾਂ ਖੈਰ ਹੋਕਾ ਦੇ ਹੀ ਰਹੇ ਹੋ ਇਹ ਮੁਕਤ ਕਰਨ ਦਾ ਇਹਨਾਂ ਚੀਜ਼ਾਂ ਤੋਂ ਜੋ ਇਹ ਮੁਕਤ ਕਰਨ ਦਾ ਇੱਕੋ ਇੱਕ ਤਰੀਕਾ ਹੈ ਕਿ ਦੀ ਦੀ ਸੈਟਰ ਸਰਕਾਰ ਉਹ ਅਕਲ ਕਰੇ ਸਿੱਖ ਕੌਮ ਨੂੰ ਉਹਦਾ ਬਣਦਾ ਜਮਹੂਰੀਅਤ ਬਖਾਲ ਕਰਨ ਦਾ ਹੱਕ ਦੇਵੇ ਇਲੈਕਸ਼ਨ ਹੋਣ ਪੰਜਾਬ ਸਰਕਾਰ ਵੀ ਆਪਣਾ ਅਸਰ ਦਿਖਾਵੇ ਆਪਣੀ ਤਾਕਤ ਦਿਖਾਵੇ ਤੇ ਪੁੱਛੇ ਸੈਟਰ ਸਰਕਾਰ ਨੂੰ ਕਿ ਜੇ ਹਰਿਆਣਾ ਸਰਕਾਰ ਕਰਵਾ ਸਕਦੀ ਪ੍ਰਬੰਧਕ ਕਮੇਟੀ ਦੇ ਐਕਸ਼ਨ ਸਾਨੂੰ ਤੋਂ ਇਜਾਜ਼ਤ ਇਹ ਅਸੀਂ ਕਿਉਂ ਨਹੀਂ ਕਰਾ ਸਕਦੇ ਪੰਜਾਬ ਸਰਕਾਰ ਨੂੰ ਵੀ ਇਹ ਚਾਹੀਦਾ ਕਿ ਉਹ ਉਹ ਸਾਡੀ ਕੌਮ ਲਈ ਪੰਜਾਬ ਲਈ ਕੁਝ ਕਰੇ ਹਾਲਾਂਕਿ ਗੜਗਾ ਜੂਣਾ ਦੀ ਨਿਯੁਕਤੀ ਤੇ ਸਵਾਲ ਉੱਠ ਰਹੇ ਨੇ ਕਹੀ ਜਾਂਦਾ ਵੀ ਉਹ ਸਲਾਇਕ ਨਹੀਂ ਹੈਗੇ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਤੁਸੀਂ ਮੈਂ ਇਹ ਕਹਿਣਾ ਚਾਹ ਰਿਹਾ ਤੁਹਾਡੀ ਨਜ਼ਰਾਂ ਦੇ ਵਿੱਚ ਤੁਹਾਡੀ ਨਜ਼ਰ ਤੁਹਾਡੀ ਨਜ਼ਰਾਂ ਦੇ ਵਿੱਚ ਕੀ ਪੈਮਾਨਾ ਕੀ ਹੋਣਾ ਚਾਹੀਦਾ ਜੇ ਹੁਣ ਕਿਸੇ ਪੈਮਾਨੇ ਭਾਈ ਸਾਹਿਬ ਸਿੱਖ ਪੰਥ ਨੂੰ ਸਾਰੀਆਂ ਗੱਲਾਂ ਦਾ ਪਤਾ ਬੱਚੇ-ਬੱਚੇ ਨੂੰ ਪਤਾ ਜੇ ਪੈਮਾਨੇ ਦਾ ਨਾ ਪਤਾ ਹੁੰਦਾ ਸ਼ਹੀਦ ਪਰਿਵਾਰਾਂ ਚ ਉਹ ਕਹਿੰਦੇ ਬੜੀ ਘਾਲਣਾ ਘਾਲੀਆ ਉਹਨਾਂ ਨੇ ਬਹੁਤ ਘਾਲਣਾ ਘਾਲੀਆ ਤੁਸੀਂ ਉਹਦਾ ਪ੍ਰਚਾਰ ਕਰਿਆ ਕਰੋ ਟੀਵੀ ਤੇ ਲਾ ਜਾ ਕੇ ਉਹਨੂੰ ਮੱਥਾ ਟੇਕਦਾ ਦਿਖਾਇਆ ਕਰੋ ਇਹ ਘਰਾਂ ਨਾਲ ਹੋਰ ਨਹੀਂ ਕੋਈ ਘਾਲ ਸਕਿਆ ਤੇ ਇਹਦੇ ਤੋਂ ਬਿਨਾ ਘਾਲ ਵੀ ਕੋਈ ਨਹੀਂ ਸਕਦਾ ਤੇ ਚਲੋ ਜੇ ਉਹਨੂੰ ਕੋਈ ਉਸ ਨੂੰ ਉਹ ਗੱਲ ਤੋਂ ਕੋਈ ਫਾਇਦਾ ਹੁੰਦਾ ਹੋਊ ਤੇ ਅਸੀਂ ਧੰਨਵਾਦ ਕਰਾਂਗੇ ਜੀ ਜਾ ਰਹੇ ਨੇ ਦੂਰ ਦੂਰ ਗੜਗਾਚਾਬ ਹੋਰ ਜਿਹੜੇ ਕਹਿੰਦੇ ਵੀ ਮੈਂ ਅਜੇ ਸਿੱਖਾਂ ਦੇ ਘਰ ਵੀ ਜਾ ਰਹੇ ਹਾਂ ਜਿਨ੍ਹਾਂ ਘਰਿਆਂ ਚ ਕੋਈ ਬੜਿਆ ਨਹੀਂ ਪ੍ਰਸ਼ਾਦਾ ਪਾਣੀ ਛੱਕ ਰਹੇ ਨੇ ਅਖਾਲ ਤੱਕ ਦੇ ਜਥੇਦਾਰ ਤੇ ਇਹ ਕਾਰਜ ਜੀ ਹੁਣ ਪ੍ਰਾਪਤੀ ਹੈ ਕੋਈ ਇਹ ਜਥੇਦਾਰ ਦੀ ਪ੍ਰਾਪਤੀ ਹੈ ਕੋਈ ਉਹ ਕਹਿੰਦੇ ਅਜੇ ਤੱਕ ਕਿਸੇ ਨੇ ਨਹੀਂ ਕਰਿਆ ਇਦਾਂ ਨਹੀਂ ਜੇ ਨਹੀਂ ਕੋਈ ਕਰਿਆ ਕਿਸੇ ਨੇ ਤੇ ਇਹ ਪ੍ਰਾਪਤੀ ਹੋ ਗਈ ਉਹਦੀ ਉਹ ਤਾਂ ਹੀ ਦੱਸ ਰਹੇ ਚਲੋ ਫਿਰ ਉਹ ਉਹਨੂੰ ਪ੍ਰਚਾਰੋ ਚੰਗੀ ਤਰ੍ਹਾਂ ਉਹਨੂੰ ਕੌਮ ਨੂੰ ਦੱਸੋ ਤਾਂ ਕਿ ਉਹਦਾ ਕੋਈ ਦੁਕਾਨ ਤੇ ਆਵੇ ਉਹਦੀ ਸੌਦਾ ਲੈਣ। ਸਭ ਤਾਂ ਸਮਝਾਉਂਦੀ ਜਿਹੜੀਆਂ ਗੱਲਾਂ ਤੁਸੀਂ ਕਰਦੇ ਜੋ। ਨਹੀਂ ਤੇ ਹੋਰ ਕੋਈ ਜਾਲ ਬਾਤ ਨਹੀਂ ਹੋਰ ਤਾਂ ਚਲੋ ਚਾਲੀ ਦੀ ਇਹ ਗੱਲ ਬਾਤ ਆ ਜੀ ਆਪਣੀ ਐ। ਤੇ ਐਸਜੀਪੀਸੀ ਇਹ ਇਹਨੂੰ ਛੱਡ ਦਿਓ ਇਹਨੂੰ ਛੱਡ ਦਿਓ ਜਿਹੜਾ ਗੜਗਾਜ ਸਿੰਘ ਦੀ ਜਿਹੜੀ ਤੁਸੀਂ ਉਹ ਤਾਂ ਉਹਨਾਂ ਨਾ ਗੰভীর ਮੁੱਤਾਂ ਨਹੀਂ ਲੱਗਦਾ ਇਹ ਪੰਥ ਲਈ ਕੌਮ ਲਈ ਕਹ ਜੀ ਇਹਨਾਂ ਗੱਲਾਂ ਕੋਈ ਫਾਇਦਾ ਹੈ ਨਾ ਗਲਾਮ ਕਰਨਾ ਕੋਈ ਤਤ ਨਿਕਲਣਾ ਇਹਨਾਂ ਗੱਲਾਂ ਚ ਪਾਣੀ ਨੂੰ ਡੜਕਿਆ ਕੁਝ ਨਿਕਲਿਆ ਕੋਈ ਬੋਖਰ ਨੀਰ ਬਰੋਲੀਏ ਮੱਖਣ ਨਹੀਂ ਰੀਸੇ ਪਾਣੀ ਡੜਕਿਆ ਤੇ ਮੱਖਣ ਲੇਕੜਦਾ ਇਹਨਾਂ ਗੱਲਾਂ ਜੀ ਕੋਈ ਫਾਇਦਾ ਉਹ ਸ਼ਹੀਦ ਦੇ ਘਰ ਗਿਆ ਜਨਾਜ਼ਾ ਜਾਊਗਾ ਤਾਂ ਫਿਰ ਸ਼ਹੀਦ ਭੁੱਖਾ ਮਰ ਜਾਣਾ ਸੀ ਪਰਿਵਾਰ ਭੁੱਖਾ ਮਰ ਜਾਣਾ ਸੀ ਉਹਨਾਂ ਲੋ ਉਹਨਾਂ ਦਾ ਸਨਮਾਨ ਨਹੀਂ ਸੀ ਹੋਣਾ ਕਿਉਂ ਜਾਣਾ ਸੀ ਤੇ ਇਹ ਇਹ ਪ੍ਰਵਾਨ ਚੜ ਗਿਆ ਸ਼ਹੀਦ ਦੇ ਘਰ ਜਾਣ ਨਾਲ ਕਰਕੇ ਇਹ ਤਾਂ ਇਦਾਂ ਦਿਖਾ ਰਹੇ ਕਹਿੰਦੇ ਪਹਿਲਾਂ ਤਾਂ ਇੰਨਾ ਵੀ ਨਹੀਂ ਕੀਤਾ ਮੈਂ ਕਿਹਾ ਦਿਖਾਈ ਜਾਣ ਤੁਸੀਂ ਕੋਈ ਮਸਲੇ ਤੇ ਆਵਗਾ ਉਹ ਗੱਲ ਕਰੋ ਜਿੱਦਾਂ ਕੌਮ ਨੂੰ ਕੋ ਫਾਇਦਾ ਹੋਵੇ ਜਿੱਦਾਂ ਕਰਦਾ ਮੈਂ ਮੈਂ ਉਹੀ ਉਸੇ ਗੱਲ ਤੇ ਆ ਰਿਹਾ ਉਸੇ ਸਵਾਲ ਤੇ ਆ ਰਿਹਾ ਫਿਰ ਕੌਮ ਦੀ ਆਪਾਂ ਚੜ੍ਹਦੀ ਕਲਾ ਸਿੱਖ ਪੰਥ ਦੀ ਇੱਕਜੁਟਤਾ ਦੀ ਏਕਤਾ ਦੀ ਗੱਲਾਂ ਲਈ ਜੇ ਜਥੇਦਾਰ ਨਹੀਂ ਕੁਝ ਕਰਦੇ ਲੱਗ ਰਹੇ ਆਪਾਂ ਨੂੰ ਤੇ ਫਿਰ ਕੀ ਬਣੇਗਾ ਅੱਗੇ ਇਹ ਸਾਰਾ ਕੁਝ ਠੀਕ ਬਣੂਗਾ ਤੁਸੀਂ ਇਸ ਵਿਸ਼ੇ ਤੇ ਗੱਲ ਕਰੋ ਜਿਹੜੀ ਜਿਹੜੀ ਕਰਮਾਏ ਹੋ ਤੁਸੀਂ ਜੀ ਉਹ ਇਹ ਜਿਹੜਾ ਇਹ ਵਿਗੜਗੱਜ ਸਿੰਘ ਨੇ ਸਾਡੀ ਕੌਮ ਨੂੰ ਪਾਰ ਨਹੀਂ ਲਾਉਣਾ ਤੁਹਾਨੂੰ ਬਿਲਕੁਲ ਮਤਲਬ ਨਾਨ ਡਿਜ਼ਰਵਿੰਗ ਬੰਦੇ ਲੱਗਦੇ ਨੇ ਉਹ ਹੋਰ ਕੀ ਗੱਲ ਕੋਈ ਕੋਈ ਮਤਲਬ ਦੀ ਗੱਲ ਅੱਛਾ ਹੁਣ ਜਿਹੜੇ ਪੰਜ ਬੰਦੇ ਦੀ ਗੱਲ ਕਰੋ ਕੇ ਇਹ ਬੰਦੇ ਦੀ ਗੱਲ ਕਰੋ ਉਹਦੀ ਕੋਈ ਉਹਦੀ ਔਕਾਤ ਹੋਵੇ ਉਹਦੀ ਗੱਲ ਕਰੋ ਤੁਸੀਂ ਕੀ ਟਾਈਮ ਵੇਸਟ ਕਰ ਅੱਛਾ ਸਰਕਾਰ ਜਿੱਤੇ ਦਾ ਜਿਹੜਾ ਕਹਿ ਰਿਹਾ ਆਪਾਂ ਇਹ ਵੱਡੇ ਦਿਹਾੜੇ ਜਿਹੜੇ ਆਪਾਂ ਮਨਾਵਾਂਗੇ ਦੇਖੋ ਜੀ ਮੈਂ ਮੈਂ ਦੱਸਿਆ ਵੀ ਜਿਹੜੀਆਂ ਪਿਰਤਾਂ ਪਾਈਆਂ ਨੇ ਪ੍ਰਕਾਸ਼ ਸਿੰਘ ਬਾਦਲ ਤੇ ਉਹਦੇ ਪਰਿਵਾਰ ਨੇ ਉਹ ਪਿਰਤਾਂ ਦੇ ਉੱਤੇ ਹੀ ਚੱਲਣ ਡਏ ਨੇ ਉਹ ਤੇ ਉਹਨੇ ਸਾਡੀ ਕੌਮ ਦਾ ਸਭ ਤੋਂ ਸਰਵਉੱਚ ਤਖਤ ਸੀਗਾ ਉਹਦਾ ਮਾਨ ਕੀਤਾ ਸੀ ਇਹ ਕੰਮ ਕਰਕੇ ਜੀ ਉਥੋਂ ਮਨਾ ਕੀਤਾ ਗਿਆ ਸੀ ਇਹਨੇ ਉਥੇ ਐ ਜਥੇਦਾਰ ਮੈਨੂੰ ਲਾਇਆ ਪਾਸੇ ਕੀਤਾ ਕਾਲ ਤੱਕ ਤੋਂ ਤੇ ਐਡ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੌੜਾ ਨੂੰ ਲਾਇਆ ਬਿਲਕੁਲ ਠੀਕ ਲਾ ਕੇ ਆਪ ਦੱਸਿਆ ਕਿ ਮੈਂ ਮਨਾਉਣਾ ਰੋਕੋ ਕੌਣ ਰੋਕਦਾ ਤੇ ਆ ਜੋ ਆ ਜੋ ਦੂਸਰੇ ਨੂੰ ਕਿਵੇਂ ਰੋਕ ਸਕਦਾ ਦੂਸਰੀ ਸਰਕਾਰ ਦੇ ਸੀਐਮ ਨੂੰ ਕਿਵੇਂ ਰੋਕ ਸਕਦਾ ਇਦੇ ਮੂੰਹ ਤੇ ਕੋ ਕਲਗੀ ਲੱਗੀ ਸੀ ਇਹ ਪ੍ਰਕਾਸ਼ ਸਿੰਘ ਬਾਦਲ ਜਾਂ ਉਹਦੇ ਪੁੱਤਰ ਤੇ ਕਲਗੀ ਲੱਗੀ ਜਿਹੜੀ ਇਹਨਾਂ ਤੇ ਨਹੀਂ ਲੱਗੀ ਖਾਸੀਅਤ ਕੀ ਆ ਵਜ੍ਹਾ ਸਭ ਸਮਝਾਉਣਾ ਚਾਹੀਦੀ ਕੌਮ ਨੂੰ ਸਮਝਾਉਣਾ ਚਾਹੀਦੀ ਆਜੇ ਕਿਹਨੂੰ ਪ੍ਰੈਕਸ਼ਨ ਦੇ ਰਿਹਾ ਆਜ ਆਜ ਅਮਰਤਪਾਲ ਕਰਕੇ ਆ ਫਲਾਣਾ ਕਰੋ ਇਕ ਸਾਡੀ ਮਰਿਆਦਾ ਹੈ ਸਾਡੇ ਗੁਰੂ ਦੀ ਮਰਿਆਦਾ ਹੈ ਕਿ ਕੋਈ ਸਿੱਖ ਜਾਂਦਾ ਤਿਆਰੀ ਕਰਕੇ ਜਾਂਦਾ ਕਿ ਮੈਂ ਜੀ ਅੰਮ੍ਰਿਤਧਾਰੀ ਹੋਣਾ ਚਾਹੁੰਦਾ ਪੰਜਾਂ ਸਿੱਖਾ ਕੇ ਪੇਸ਼ ਹੁੰਦਾ ਪਹਿਲੀ ਗੱਲ ਤੇ ਸਾਰੀ ਜ਼ਿੰਦਗੀ ਨਿਕਲ ਗਈ ਇਹਦੇ ਪਿਓ ਦੀ ਬਾਦਲ ਦੀ ਉਹ ਗਿਆ ਹੀ ਨਹੀਂ ਪੰਜਾਂ ਕੇ ਤੇ ਜੇ ਗਿਆ ਹੀ ਲੋਕਾਂ ਨੇ ਲਾਂਤਾਂ ਪਾਈਆਂ ਵੀ 300 ਸਾਲਾਂ ਤੱਕ ਮਨਾ ਲਿਆ ਪਰ ਪੰਜਾਂ ਅਗੇ ਤੋ ਪੇਸ਼ ਹੀ ਨਹੀਂ ਲਿਆ ਕਦੀ ਪੰਥ ਦਾ ਮਾਲਕ ਬਣਿਆ ਹੋਇਆ ਜ਼ਥੇਦਾਰ ਹਟਾ ਕੇ ਸਰਕਟ ਹਾ ਉਸ ਤੋਂ ਬਣਾਉਂਦੀ ਹਿੰਮਤ ਰੱਖਦਾ ਇਹ ਇਹ ਸਿੱਖ ਤੇ ਸਾਜਾ ਫਿਰ ਇਹ ਆਇਆ ਕੇਸਗੜ ਇਹਨੂੰ ਨਵਾਂ ਜੈਸਰ ਦਾ ਜਿਹੜਾ ਇਹਨੇ ਸਰਕਟ ਹਾਊਸ ਬਣਾਇਆ ਪੂਰਨ ਸਿੰਘ ਉਹ ਬਾਟਾ ਲੈ ਕੇ ਆਇਆ ਇਹਨੂੰ ਅੰਮ੍ਰਿਤਪਾਲ ਕਰੋ ਉਹਦੀ ਹਿੰਮਤ ਨਹੀਂ ਪਈ ਇਹਨੂੰ ਕਹਿਨ ਦੀ ਤੇ ਤੇਰੀ ਧਰਮ ਪਤਨੀ ਕਿਥੇ ਕਦੀ ਤੁਸੀਂ ਦੇਖਿਆ ਕੋਈ ਸਿੱਖ ਗੁਰੂ ਅੱਗੇ ਜਦੋਂ ਪੇਸ਼ ਹੁੰਦਾ ਹੈ ਤੇ ਆਪਣੀ ਧਰਮ ਪਤਨੀ ਨੂੰ ਉਹਦੀ ਮਰਜ਼ੀ ਅਨੁਸਾਰ ਘਰ ਬਿਠਾ ਕੇ ਆਵੇ ਤੇ ਆਪ ਆ ਕੇ ਕਹਵੇ ਮੈਨੂੰ ਅੰਮ੍ਰਿਤਪਾਲ ਕਰੋ ਪਰਿਵਾਰ ਸਮੇਤ ਹਾਂ ਔਰਤ ਨੇ ਅੰਮ੍ਰਿਤ ਨਹੀਂ ਛਕਾਇਆ ਤੇ ਬੰਦੇ ਦਾ ਅੰਮ੍ਰਿਤ ਕਿਸ ਕੰਮ ਤੇ ਪੜਨੇਸ਼ਾ ਸ਼ਾਗਨਾਂ ਕਿਸੇ ਤੇ ਤਰ੍ਹਾਂ ਨੇ ਪੁੱਛਿਆ ਇਹੋ ਜਿਹਾ ਗੜਗੱਜ ਸਿੰਘ ਹੋ ਸੀ ਹਿੰਮਤ ਨਹੀਂ ਸੀ ਕਰ ਸਕਦਾ ਪੁੱਛਣ ਦੀ ਕਿਉਂਕਿ ਲਾਲੇ ਗੋਲੇ ਸੀ ਕਿਉਂਕਿ ਨੌਕਰ ਸੀ ਫਿਰ ਉਹਨੂੰ ਪੱਤਰਕਾਰਾਂ ਨੇ ਪੁੱਛਿਆ ਤੁਹਾਡੇ ਵਰਗਿਆਂ ਨੇ ਕਿ ਬਾਦਲ ਸਾਹਿਬ ਤੁਸੀਂ ਤੇ ਅੰਮ੍ਰਿਤ ਪਾਨ ਕਰ ਲਿਆ ਤੇ ਤੁਹਾਡੀ ਤਰ ਪਤਨੀ ਨੇ ਕਿਉਂ ਕਹਿੰਦਾ ਜੀ ਉਹਨਾਂ ਦਾ ਖਾਲੀ ਮਨ ਨਹੀਂ ਮੰਨਿਆ ਜੀ ਤੋਂ ਉਹਨੇ ਵੀ ਹਰ ਸਮਰਥਾ ਮਾਨ ਮੰਨ ਗਿਆ ਜੇ ਐਮਏ ਵਰਪਾਲ ਕੀਤਾ ਪ੍ਰਕਾਸ਼ ਸਿੰਘ ਬਾਦਲ ਦੇ ਪੁੱਤਰ ਨੇ ਜੋਦੀ ਵਾਈਫਰੇ ਨਾਲ ਕੀਤਾ ਗੜਗਾਜ ਸਿੰਘ ਨੇ ਚਸ਼ਮਾ ਲਾਇਆ ਇਹਨੂੰ ਦੇਖਦਾ ਨਹੀਂ ਲੋਕ ਫਿਰ ਵੀ ਜਿਤਾ ਕੇ ਨੇ ਉਹਨੂੰ ਭੇਜਦੇ ਆ ਸੰਸਦ ਚ ਲੋਕ ਜੋਰ ਕਰਦੇ ਉਹ ਕਰ ਲਿਓ ਮੈਂ ਸਾਡੇ ਤੁਹਾਡੇ ਵਰਕਿੰਗ ਆ ਉਹ ਵੀ ਸਿੱਖੀ ਗੱਲ ਦੀ ਗੱਲ ਕਰਦਾ ਬੋਲ ਦੀ ਗੱਲ ਨਹੀਂ ਕਰਦਾ ਹਾਂ ਜੋ ਕੁਝ ਮੈਂ ਕਹਿ ਰਿਹਾ ਉਹ ਜੇ ਝੂਠ ਹੈ ਤਾਂ ਗੱਲ ਕਰੋ ਜੀ ਜਦੋਂ ਸਾਡੀ ਮਰਿਆਦਾ ਹੈ ਤੇ ਮਰਿਆਦਾ ਪਰਸ਼ੋਤਮ ਬਣ ਕੇ ਤੇਨੂੰ ਹੁਕਮ ਦੇਣਾ ਕੈਂ ਕਰਉ ਇਹਨੂੰ ਸਰਕਾਰ ਨੂੰ ਬਣਾਉਣ ਨਹੀਂ ਦੇਣਾ ਤੇ ਤੂੰ ਉਹਨੂੰ ਅੰਮ੍ਰਿਤਪਨ ਕਰਾ ਲਿਆ ਪਹਿਲਾਂ ਦੂਸਰਾਂ ਨੂੰ ਉਪਦੇਸ਼ ਦੇਣਾ ਤੂੰ ਇਹ ਸਾਡੀ ਤਾਣੀ ਜਿਹੜੀ ਵਿਗੜੀ ਹੈ ਜਿਹਨਾਂ ਨੇ ਵਿਗਾੜੀ ਆ ਇਹ ਅੱਜ ਤੁਸੀਂ ਦੇਖੋ ਜੀ ਪ੍ਰਬੰਧਕ ਕਮੇਟੀ ਜਿਹੜੀ ਆ ਗੁਰੂ ਘਰ ਦੀ ਸਰਕਾਰ ਆ ਜਿਸ ਸਰਕਾਰ ਚੋਂ ਗਰੀਬ ਦਾ ਭਲਾ ਹੋਣਾ ਗਰੀਬ ਦੇ ਭਲੇ ਕਰਕੇ ਇਹ ਸਿੱਖ ਜਿਹੜੇ ਨੇ ਦਸਵੰਧ ਦਿੰਦੇ ਨੇ ਜਸਵੰਤ ਜੀ ਨੇ ਇਸ ਕਰਕੇ ਕਿ ਗਰੀਬ ਬੱਚਾ ਕੋਈ ਤੋਂ ਦੀ এডਿਕੇਸ਼ਨ ਹੋ ਜਵੇ ਕੋਈ ਗਰੀਬ ਉਹਦਾ ਇਲਾਜ ਨਹੀਂ ਹੋ ਸਕਦਾ ਉਹ ਫ੍ਰੀ ਹੋਵੇ ਲੋੜਵੰਦ ਦੀ ਜ਼ਰੂਰਤ ਪੂਰੀ ਹੋਵੇ ਕੋਈ ਯਾਤਰੀ ਆ ਤੇ ਉਹਨੂੰ ਕਮਰਾ ਮਿਲ ਜਵੇ ਉਹਦੀ ਦੇਖ ਰੇਖ ਹੋ ਜਵੇ ਗੁਰੂ ਘਰ ਦੀਆਂ ਜ਼ਮੀਨਾਂ ਜਾਇਦਾ ਤਾਂ ਸੰਭੀਆਂ ਰਹਿਣ ਉਹਨਾਂ ਨੂੰ ਮੇਨਟੇਨ ਰੱਖ ਕੇ ਰੱਖਿਆ ਜਾਵੇ ਪਰ ਕਦੀ ਤੁਸੀਂ ਸੁਣਿਆ ਕਿਸੇ ਸੰਸਾਦ ਦੇ ਸੰਸਾ ਦਾ ਮਾਲਕ ਹੋ ਕੇ ਖਾਸ ਕਰਕੇ ਗੁਰੂ ਘਰ ਦੀ ਸੰਸਾ ਦਾ ਮਾਲਕ ਹੋ ਕੇ ਤੋਂ ਲੀਜ਼ ਤੇ ਲੈ ਕੇ ਜਮੀਨ ਤੇ ਆਪਣੇ ਨਾਂ ਦੀ ਸੰਸਥਾ ਬਣਾ ਲਿਆ ਆਪਣੇ ਟਰਸਟ ਬਣਾ ਕੇ ਆਪਣੀ ਸੰਸਥਾ ਖੜੀ ਕਰ ਲਈ ਮੀਰੀ ਪੀਰੀ ਕੈਡਮੀ ਬਣਾਈ ਇਹਨੇ ਬਾਦਲ ਨੇ ਇੱਕ ਕਿਸਮ ਦਾ ਕਾਰੋਬਾਰ ਕਹਿ ਲਓ ਤਾਂ ਤੁਸੀਂ 100 ਕਰੋੜ ਰੁਪਇਆ ਹਾਂ ਉਹਦੇ ਤੇ ਕਮੇਟੀ ਦਾ ਲਵਾ ਲਿਆ ਜੀ ਲੀਸ ਤੇ ਬਾ ਪਹਿਲਾਂ ਲਈ ਤੇ 100 ਕਰੋੜ ਬਾਅਦ ਚ ਲੱਗਾ ਵੀ ਜੇ 100 ਕਰੋੜ ਕਮੇਟੀ ਦਾ ਹੀ ਲਗਾਉਣਾ ਹੈ ਤੇ ਤੂੰ ਲੀਸ ਤੇ ਲਈ ਹੈ ਤੇ ਕਿਉਂ ਲਈ ਹੈ ਨੇ ਨੇ ਸਾਲ ਦੀ ਡੀਟੇਲ ਲੈਣ ਦਾ ਮਤਲਬ ਜ਼ਮੀਨ ਮੇਰੀ ਏ 100 ਸਾਲ ਦੀ ਹਾਂ ਉਹਨੂੰ ਤੁਸੀਂ ਰੋਕ ਨਹੀਂ ਸਕਦੇ ਬਿਲਕੁਲ ਠੀਕ ਹੈ ਤੇ ਜਦੋਂ ਲੈਲੀ ਮੀਰੀ ਪੀਰੀ ਕੈਡਮੀ ਬਣਾ ਲਈ ਬੋਰਡ ਲਾਤਾ ਤੇ ਉਹਦੇ ਤੇ ਜਿਹੜਾ 100 ਕਰੋੜ ਰੁਪਇਆ ਲੱਗਾ ਉਹ ਕਮੇਟੀ ਦਾ ਲੱਗਾ ਕਿਉਂ ਲਵਾਇਆ ਫਿਰ ਅੱਜ ਦੀ ਤਰੀਕ ਜਦੋਂ ਹਰਿਆਣਾ ਦੇ ਵਿੱਚ ਉਹ ਜਾਇਦਾਦ ਆ ਅੱਜ ਦੀ ਤਰੀਕ ਚ ਹਰਿਆਣਾ ਕਮੇਟੀ ਕੋਲ ਅਧਿਕਾਰ ਨਹੀਂ ਕਿ ਉਹ ਉਹਦੇ ਲਈ ਬਜਟ ਪਾਸ ਕਰੇ ਉਹਨੂੰ ਹੱਥ ਲਾਵੇ ਉਹ ਬਾਦਲਪੁਰਾ ਦੀ ਤੇ ਬਾਦਲ ਪ੍ਰਵਾਹ ਦੀ ਸੰਸਾਦੀ 8 ਕਰੋੜ ਰੁਪਏ ਦਾ ਬਜਟ ਚ 8 ਕਰੋੜ ਰੁਪਏ ਦਾ ਰੱਖ ਦਿੱਤਾ ਗਿਆ ਰੱਖ ਕੇ ਉਹ ਸਮੀਰ ਪੀਰੀ ਕੈਡਮੀ ਲਈ ਉਹਦੀ ਵਜ੍ਹਾ ਸਾਡੀ ਕੌਮ ਨੂੰ ਤੇ ਧੋਕੇ ਧੋਕੇ ਰੱਖ ਦਿੱਤਾ ਇਹਨਾਂ ਨੇ ਨਚੋੜ ਕੇ ਰੱਖ ਦਿੱਤਾ ਅੱਜ ਨੰਗਾ ਚਿੱਟਾ ਲੋਕਾਂ ਨੂੰ ਪਤਾ ਹੈ ਕਿ ਇਹ ਮੀਰੀ ਪੀਰੀ ਕੈਡਮੀ ਹਰਿਆਣੇ ਚ ਜੀ ਹਰਿਆਣਾ ਦੀ ਕਮੇਟੀ ਬਣ ਚੁੱਕੀ ਹੈ ਔਰ ਇਸ ਬਜਟ ਪਾਸ ਹੋ ਇੱਥੇ ਹੋ ਰਿਹਾ ਉਨੇ ਪ੍ਰਧਾਨ ਦੱਸੇ ਕਿ ਇਹ ਜਿਹੜਾ ਬਜਟ ਪਾਸ ਕਰ ਰਿਹਾ 8 ਕਰੋੜ ਰੁਪਇਆ ਇੱਕ ਸਾਲ ਵਾਸਤੇ ਹਰ ਸਾਲ ਕਰਦਾ ਪਰ ਅੱਜ ਤੇ ਕਮੇਟੀ ਬਣ ਗਿਆ ਤੇ ਨੰਗਾ ਹੋ ਗਿਆ ਪਹਿਲਾਂ ਤੇ ਇਹ ਸੀਗਾ ਨਹੀਂ ਜੀ ਉਹ ਹਰਿਆਣੇ ਦਾ ਵਿੱਚ ਹੀ ਇਹ ਜੀ ਕਮੇਟੀ ਦਾ ਹੀ ਆ ਇੱਕੋ ਹੀ ਆ ਹਾਂ ਪਰ ਅੱਜ ਤੇ ਨੰਗਾ ਹੋ ਗਿਆ ਵੀ ਪੰਜਾਬ ਦਾ ਪੈਸਾ ਹਰਿਆਣੇ ਚ ਪੰਜਾਬ ਦਾ ਪੈਸਾ ਹਰਿਆਣੇ ਚ ਜਾ ਰਿਹਾ ਹਾਂ ਹਰਿਆਣਾ ਕਮੇਟੀ ਨੂੰ ਅਧਿਕਾਰ ਨਹੀਂ ਉੱਥੇ ਕੁਝ ਕਰਨ ਦਾ ਤੁਹਾਨੂੰ ਕਿਵੇਂ ਮਿਲਿਆ ਤੁਸੀਂ ਹਰਿਆਣਾ ਦੇ ਵਿੱਚ ਐਦਾ ਆਦਤ ਦੀ ਦੇਖ ਰਹੇ ਕਰ ਸਕਦੇ ਹੋ ਐ ਜੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਹੀਂ ਕਰ ਸਕਦੇ ਕਿਉਂ ਨਹੀਂ ਕਰ ਸਕਦੇ ਕਿਉਂ ਕਿ ਉਹ ਜਾਇਦਾਦ ਬਾਦਲਦੀ ਹੈ ਉਹ ਨੇ ਲੀਸ ਤੇ ਲਈ ਹੋਈ ਹੈ ਬਿਲਕੁਲ 35 ਕਰੋੜ ਦਾ ਉਹਨਾਂ ਨੇ ਪਲਾਟ ਲੈ ਲਿਆ ਦਿੱਲੀ ਜਾ ਕੇ ਪ੍ਰਬੰਧਕ ਕਮੇਟੀ ਨੇ ਉਥੇ ਇੱਕ ਬਣਾਉਣਗੇ ਦਫਤਰ ਇੱਕ ਬਣਾਉਣਗੇ ਗੈਸ ਹਾਊਸ ਉਹ ਕਮੇਟੀ ਨੂੰ ਉਹਦਾ ਕੀ ਲਾਭ ਸੰਗਤ ਨੂੰ ਉਹਦਾ ਕੀ ਲਾਭ 35 ਕਰੋੜ ਦਾ ਪਲਾਟ ਲਿਆ 7 ਨੰਬਰ ਕੋਠੀ ਦਾ ਨਾ ਪਲਾਟ ਹੈ ਨੰਬਰ ਦਾ ਨੰਬਰ ਹੈ ਸਾਊਥ ਵੈਸਟ ਸਾਊਥ ਜਾਂ ਵੈਸਟ ਪਟੇਲਨਗਰ ਦੇ ਵਿੱਚ ਉਹ ਜਾਇਦਾਦ ਹੈ 35 ਕਰੋੜ ਦਾ ਪਲਾਟ ਹੈ 35 40 ਕਰੋੜ ਉੱਤੇ ਲਾਉਣਗੇ 40 50 ਕਰੋੜ ਵਿੱਚੋਂ ਖਾਣਗੇ 100 ਡੇਢ ਜਾਇਦਾਦ ਵਾਦੋ ਜੀ 100 150 ਕਰੋੜ पे ਲਾ ਦੇਣਗੇ ਜਾਇਦਾਦ ਵਾਦਲ ਦੀ ਬਿਲਕੁਲ ਠੀਕ ਹੈ ਇਹ ਇਹ ਸਾਰਾ ਕੁਝ ਹੋ ਰਿਹਾ ਪਰ ਨਾ ਸਾਡੀ ਸਰਕਾਰ ਆਡਿਟ ਕਰ ਰਹੀ ਹੈ ਨਾ ਬਾਦਲ ਤੇ ਹੁੰਦਾ ਕਿਸੇ ਦੀ ਹਿੰਮਤ ਪਈ ਉੱਥੇ ਆਡਿਟ ਕਰਨ ਦੀ ਨਾ ਕੋਈ ਅਕਾਲ ਤਖਤੋਂ ਪੁੱਛ ਸਕਦਾ ਇਹਨਾਂ ਅਕਾਲ ਤਖਤ ਦਾ ਜੱਜਦਾਰ ਸਰਕਾਰਾਂ ਵੇਸਲੀਆਂ ਹੁਣ ਤਾਂ ਨਹੀਂ ਆਪਾਂ ਕਹਿ ਸਕਦੇ ਹੈਗੀਆਂ ਦੇਖੋ ਜੀ ਉਹ ਵੇਸਲੀਆਂ ਹੋਣ ਜਾਂ ਨਾ ਹੋਣ ਚਲੋ ਤੁਸੀਂ ਉਥੇ ਉਹ ਆਡਿਟ ਵੀ ਹੋਇਆ ਇੰਨੇ ਸਾਲਾਂ ਤੋਂ ਸਰਕਾਰੀ ਅਫਸਰ ਨੂੰ ਉਥੇ ਵੜਨ ਹੀ ਨਹੀਂ ਦਿੱਤਾ ਬਾਦਲ ਦੇ ਰਾਜ ਚ ਜਦੋਂ ਤੱਕ ਕੋਈ ਕਮੇਟੀ ਰਹੀ ਹੈ ਜੀ ਅੱਜ ਤੱਕ ਵੀ ਨਹੀਂ ਗਿਆ ਕੋਈ ਹੁਣ ਵੀ ਨਹੀਂ ਨਹੀਂ ਗਿਆ ਕੋਈ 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 ਆਡਿਟ ਨਹੀਂ ਹੋ ਰਿਹਾ ਆਡਿਟ ਕਰ ਰਹੇ ਉਹਨਾਂ ਦੇ ਮਰਜ਼ੀ ਦੇ ਬੰਦੇ ਹੈ ਯਾਰ ਕੀ ਹੋ ਰਿਹਾ ਤੇ ਜਿਹੜੇ ਮੈਂ ਰੋਪ ਲਾ ਰਿਹਾ ਕੈਮਰੇ ਤੇ ਲਾ ਰਿਹਾ ਸਬੂਤ ਹੋਣਗੇ ਤੁਹਾਡੇ ਕੋਲ ਸਾਰੇ ਨਹੀਂ ਤੁਸੀਂ ਮੇਰੇ ਤੇ ਕੇਸ ਕਰ ਸਕਦੇ ਮੈਨੂੰ ਪਤਾ ਬਿਲਕੁਲ ਪਰ ਕਰੋ ਜੇ ਮੈਂ ਝੂਠ ਬੋਲਦਾ ਤੇ ਕਰੋ ਹੂੰ ਤੇ ਇਹਦੇ ਸੰਗਤ ਨੂੰ ਜਵਾਬ ਦੇਉ ਕਿਉਂ ਹੋ ਰਿਹਾ ਅਸੀਂ ਤੇ ਉਹ ਡਾਂਗਾ ਪਰ ਕੇ ਥੋੜਾ ਲੜਾਂਗੇ ਬਿਲਕੁਲ ਠੀਕ ਹੈ ਅਸੀਂ ਤਾਂ ਰੋਲਾ ਹੀ ਪਾ ਸਕਦੇ ਆ ਨਾ ਤੇ ਇਹ ਇਹ ਬਾਗਲ ਪਰਿਵਾਰ ਸਿੱਖ ਕੌਮ ਨੂੰ ਨਿਚੋੜ ਕੇ ਸੁੱਟ ਗਿਆ ਸਾਡੇ ਗਰੀਬ ਬੱਚਿਆਂ ਚ ਸਾਈ ਬਣ ਰਹੇ ਨੇ ਸਾਡੇ ਗਰੀਬ ਦਾ ਇਲਾਜ ਨਹੀਂ ਹੋ ਰਿਹਾ ਬਰਦਾਸਪੁਰ ਭਰਿਆ ਪਿਆ ਜਿਹੜੀਆਂ ਜਾਇਦਾਦਾਂ ਗੁਰੂ ਸਾਹਿਬ ਜੀ ਦੀਆਂ ਮਹਿੰਗੀਆਂ ਹੋ ਚੁੱਕੀਆਂ 12-12 ਕਰੋੜ ਦਾ ਕਿਲਾ 100-100 ਆ ਜਿਹੜਾ ਜਿਹੜੀ ਜਾਇਦਾਦ ਬਾਦਲ ਨੇ ਲਈ ਆ ਇਹ 100-100 ਕਰੋੜ ਦਾ ਕਿਲਾ ਜੀ ਮਾਰਕੰਡਾ ਜੀਟੀ ਰੋਡ ਦੇ ਉੱਤੇ ਆ 27 24 ਏਕੜ ਜ਼ਮੀਨ ਇਹ ਮਾਲਕ ਬਣ ਗਿਆ ਉਹ 90 ਪਰ ਜਿਹੜੇ 90 ਸਾਲ ਬਾਅਦ ਕੌਣ ਕਿਹਦੀ ਪਾਤਸ਼ਾਹੀ ਤੇ ਕਿਹਦਾ ਰਾਜ ਤੇ ਕਿਹਦੀ ਪਰਜਾ ਕਿਹਨੇ ਪੁੱਛਣਾ ਹੈ ਕਿਹਨੇ ਪੁੱਛਣਾ ਇਹ ਜੇ ਦਾ ਤਾਂ ਤਬਾਦਲੇ ਵੀ ਹੋ ਰਹੇ ਨੇ 3 ਲੱਖ ਦਾ 35 ਲੱਖ ਦਾ ਕਿਲਾ ਲੈ ਕੇ ਤੇ ਉਹਨੂੰ ਉਹ ਜਿਹਨੂੰ ਤੋਂ ਲਿਆ ਉਹ ਤੋਂ 12 ਕਰੋੜ ਦਾ 15 ਕਰੋੜ ਦਾ ਕਿਲਾ ਉਹਨੂੰ ਦੇ ਰਿਹਾ ਹੈ ਤਬਾਦਲੇ ਵੀ ਹੋ ਰਹੇ ਐਕਸਚੇਂਜ ਗੁਰੂ ਘਰ ਚ ਪੂਰੇ ਦਾ ਪੂਰਾ ਸਾਰਾ ਕੁਝ ਆ ਗਿਆ ਤੋ ਇਹ ਸਾਡੀ ਕੌਮ ਨੂੰ ਸ਼ੌਂਕ ਲੱਗੇ ਹੋਈ ਹੈ ਬਾਦਲ ਪਰਵਾਰ ਬਾਦਲ ਪਰਵਾਰ ਨੂੰ ਜਿੰਨੀ ਦੇਰ ਸਿੱਖ ਜਿਹੜੇ ਨੇ ਇਸ ਆਧਾਰੇ 'ਚੋਂ ਬਾਹਰ ਨਹੀਂ ਕਰਦੇ ਉਨੀ ਦੇਰ ਤੱਕ ਸਾਡੀ ਕੋਈ ਸੰਸਾ ਨਹੀਂ ਬਚਣੀ ਜਿਹੜਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਇਤਿਹਾਸਕ ਸਾਡੀ ਸੰਸਾਰ ਖਾਲਸਾ ਕਾਲਜ ਅੰਮ੍ਰਿਤਸਰ ਜੀ ਉਹ ਅੱਜ ਖਾਲਸਾ ਕਾਲਜ ਨਹੀਂ ਰਿਹਾ ਜੀ ਉਹ ਯੂਨੀਵਰਸਿਟੀ ਖਾਲਸਾ ਯੂਨੀਵਰਸਿਟੀ ਦੇ ਨਾਮ ਤੇ ਹੀ ਤਬਦੀਲ ਹੋ ਚੁੱਕਾ ਤੇ ਉਹਦੇ ਮਾਲਕ ਬਣ ਚੁੱਕੇ ਨੇ ਮਜੀਠੀਆ ਪਰਵਾਰ ਇਸੇ ਦੀ ਹਮਤਤਾ ਤੇ ਲੈ ਕੇ ਦਿਖਾ ਦੇ। ਇਹ ਗੜਗਾਜ ਨੂੰ ਸਮਝਾਓ ਕਿ ਉੱਥੇ ਬੋਲ ਜੇ ਕੌਮ ਦਾ ਭਲਾ ਕਰ, ਬਾਦਲ ਪਰਿਵਾਰ ਦਾ ਭਲਨ ਕਰ, ਕੌਮ ਦਾ ਭਲਾ ਕਰ। ਜੇ ਪੁੱਛਣਾ ਕਿ ਇਹਨੂੰ ਕਿ ਅੰਮ੍ਰਿਤਧਾਰੀ ਕੀ ਹੁੰਦਾ ਤੇ ਉੱਥੇ ਪੁੱਛੋ ਤੁਹਾਡੇ ਚ ਕਿੰਨੇ ਅੰਮ੍ਰਿਤਧਾਰੀ ਨੇ? ਮਜੀਠੀਆ ਪਰਿਵਾਰ ਚ ਕਿੰਨੇ ਅੰਮ੍ਰਿਤਧਾਰੀ ਤੇ ਨਹੀਂ ਲੈਣ ਲੱਗੀ ਉੱਥੇ ਮੈਂਬਰ ਬਣਦੀ। ਬਾਦਲ ਦੇ ਮੁੰਡੇ ਦੇ ਸਮੇਤ ਜਿਹੜੀ ਯੂਨੀਵਰਸਿਟੀ ਬਣੀ ਬਾਦਲ ਦਾ ਮੁੰਡਾ ਹੀ ਮੈਂਬਰ ਬਣਿਆ, ਹਰ ਸਿਮਰਤੀ ਬਣੀ ਉਹਦੇ ਦੋ ਭਰਾ ਬਣੇ, ਉਹਦਾ ਬਾਪ ਬਣਿਆ। ਆਪਣੇ ਪਰਿਵਾਰ ਆ ਸਾਰਾ ਆਪਣਾ ਪਰਿਵਾਰ ਆ ਸਾਰਾ ਤੇ ਇਹ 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 ਗੜਗੱਜ ਸਿੰਘ ਉਹਨੂੰ ਪੁੱਛੇ ਜਾ ਕੇ ਵੀ ਤੂੰ ਅੰਮ੍ਰਿਤਪਾਨ ਕੀਤਾ ਹੈ ਤੂੰ ਇਹ ਕੌਮ ਦੀ ਸੰਸਥਾ ਦਾ ਮਾਲਕੇ ਬਣ ਗਿਆ ਇਹ ਜਿਹੜੀਆਂ ਚੰਗੀਆਂ ਭਲੀਆਂ ਚੱਲ ਰਹੀਆਂ ਸਪੂ ਚੱਲ ਰਹੇ ਨੇ ਸੰਸਥਾਵਾਂ ਚੱਲ ਰਹੀਆਂ ਉਹਨਾਂ ਦੇ ਮਾਮਾ ਚੰਦੂ ਬੜ ਰਿਹਾ ਉਪਦੇਸ਼ ਦੇ ਰਿਹਾ ਜਾ ਕੇ ਇਹ ਕਿੰਨੀ ਦੇਰ ਚੱਲਣਗੇ ਇਹ ਹੋਣ ਨਹੀਂ ਚੱਲਣੇ ਲੋਕ ਜਦੋਂ ਗਰੇਵਾਨ ਫੜ ਕੇ ਬਾਜ਼ਾਰ 'ਚ ਖੜਾ ਕਰ ਲੈਣਗੇ ਉਦੋਂ ਇਹਨੂੰ ਪਤਾ ਲੱਗੂਗਾ ਵੀ ਇਹ ਕਿੱਥੋਂ ਕਿਹੋ ਜਿਹਾ ਜਹਿਦਾਰ ਹੈ ਮੈਂ ਤੁਹਾਡੇ ਲਿਹਾਜ਼ ਨਾਲ ਫਿਰ ਜਥੇਦਾਰ ਹਵਾਰਾ ਵਰਗਿਆਂ ਜਦੋਂ ਮਤਵਾਜੀ ਜਥੇਦਾਰ ਲਾ ਦਿੱਤਾ ਜਾਂਦਾ ਉਹ ਠੀਕ ਹੈ ਸਿਸਟਮ ਹੋ ਜੀ ਠੀਕ ਹੈ ਜਾਂ ਗਲਤ ਹੈ ਮੈਨੂੰ ਨਹੀਂ ਪਤਾ ਜੋ ਹੁਣ ਸੀਟ ਤੇ ਜੋ ਕੁਝ ਹੋ ਰਿਹਾ ਮੈਂ ਉਹਦੀ ਗੱਲ ਕਰਦਾ ਤੇ ਆਪਾਂ ਨੂੰ ਸਭ ਕੁਝ ਪਤਾ ਵੀ ਹੈ ਕਾਹਦਾ ਇਸ ਚੀਜ਼ ਦਾ ਵੀ ਕੀ ਕੀ ਹੱਲੇ ਵੀ ਕਰੀ ਜਾ ਰਿਹਾ ਹਲੇ ਵੀ ਆਪਾਂ ਇਹਨਾਂ ਦੇ ਬੰਦਨ ਚ ਇਹ ਜਕੜੇ ਹੋਏ ਆ ਇੱਕੋ ਇੱਕ ਹੱਲ ਹੈ ਦਾ ਵੋਟਾਂ ਦੁਆਰਾ ਪੈਣ ਹੋਣ ਤੇ ਵੋਟਾਂ ਦੁਆਰਾ ਪੈਣ ਤੇ ਹੱਲ ਹੋ ਗਏ ਹੁਣ ਉੱਥੇ ਬੰਦੂਕਾਂ ਨਾਲ ਲੜਾਂਗੇ ਅਸੀਂ ਹੁਣ ਖਾਪਾ ਕਰਾਂਗੇ ਆਪ ਸੇ ਜੀ ਮੈਂ ਤੁਸੀਂ ਉਹਨੂੰ ਜੈਸ਼ ਰਾਹੋਗੇ ਜੇ ਜਦੋਂ ਸਾਡਾ ਰਾਈਟ ਹੈਕ ਹਰੇਕ ਸਿੱਖ ਦਾ ਰਾਈਟ ਹੈ ਉਹ ਆਪਣੀ ਬੋਰਡ ਦਾ ਇਸਤੇਮਾਲ ਕਰੇ ਹੂੰ ਉਹ ਕਿਉਂ ਨਹੀਂ ਕਰ ਦਿੰਦਾ ਜੀ ਸੰਵਿਧਾਨ ਕੱਖੇ ਹੋਰ ਕੁਝ ਠੀਕ ਹੈ ਜੀ ਸੋ ਵਾਕਈ ਕੁਲਦੀਪ ਸਿੰਘ ਗੜਗੱਜੂਣੀ ਆਪਣੀ ਡਿਊਟੀ ਕਿੱਦਾਂ ਦੀ ਨਿਭਾਰੇ ਨੇ ਬੜੇ ਆਪਾਂ ਕਹੀਏ ਤੱਤੇ ਬੋਲ ਜਿਹੜੇ ਨੇ ਜਥੇਦਾਰ ਰஞ்சிਤ ਸਿੰਘ ਜੀ ਉਹਨਾਂ ਨੇ ਬੋਲੇ ਨੇ ਤੇ ਉਹ ਕਹਿ ਰਹੇ ਨੇ ਕਿ ਬਿਲਕੁਲ ਵੀ ਸਹੀ ਤੌਰ ਤੇ ਆਪਣੀ ਉਹ ਡਿਊਟੀ ਨਿਭਾਰੇ ਕੌਮ ਨੂੰ ਪਤਾ ਹੈ ਪੰਥ ਨੂੰ ਪਤਾ ਹੈ ਕਿ ਸਾਡੇ ਵਿੱਚ ਅੱਜ ਕੱਲ੍ਹ ਉਹ ਕੀ ਰਿਹਾ ਤਾਂ ਇੱਕੋ ਇੱਕ ਹੱਲ ਹੈਗਾ ਛੇਤੀ ਤੋਂ ਛੇਤੀ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਨਵੇਂ ਮੈਂਬਰ ਚੁਣ ਕੇ ਆਣ ਤੇ ਹੱਲੇ ਵੀ ਜੋ ਸਿੱਧੇ ਸ਼ਬਦਾਂ ਚ ਕਹਿਣ ਹੈ ਜਿਹੜੀ ਸਿਊਂ ਕਹੇ ਚਿੰਬੜੀ ਹੋਈ ਹੈ ਇਹਨੂੰ ਤਾਰਨਾ ਬਹੁਤ ਜ਼ਰੂਰੀ ਹੈ ਤਾਂ ਹੀ ਕਿਤੇ ਕੌਮ ਦਾ ਪੰਥ ਦਾ ਭਲਾ ਸੰਭਵ ਹੈ ਜੱਟੇ ਰਸਾਲ ਸਾਹਿਬ ਜੀ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜੀ ਵਾਹਿਗੁਰੂ ਜੀ ਕੀ ਫਤਿਹ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ ਧੰਨਵਾਦ हाल ही ਵਿੱਚ ਕੁਝ ਸਮਾਂ ਪਹਿਲਾਂ ਪੰਜਾਬ ਸਰਕਾਰ ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ ਕਿ ਤਕਸ਼ਰੀ ਦਰਬਾਰ ਸਾਹਿਬ ਦਾ ਸਥਾਪਨਾ ਦਿਵਸ ਅਤੇ ਨੌਵੀਂ ਪਾਸ਼ਾਹੀ ਦਾ ਸ਼ਹੀਦੀ ਦਿਹਾੜਾ ਸਾਰਾ ਪੰਜਾਬ ਜਾਂ ਸਾਰੀ ਦੁਨੀਆ ਦੀ ਸਿੱਖ ਕੌਮ ਕਿਵੇਂ ਮਿਲ ਕੇ ਮਨਾਵੇ ਆਓ ਅਸੀਂ ਇਸ ਤੇ ਚਰਚਾ ਕਰੀਏ ਦੂਜੇ ਪਾਸੇ ਅਕਾਲ ਤਖਤ ਦੇ ਜੱਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਕਹਿੰਦੇ ਨੇ ਕਿ ਸਰਕਾਰਾਂ ਕੌਣ ਹੁੰਦੀਆਂ ਨੇ ਨਗਰ ਕੀਰਤਨ ਕੱਢਣ ਵਾਲੀਆਂ ਇਹ ਇੱਕ ਵਿਵਾਦ ਪੈਦਾ ਹੋ ਰਿਹਾ ਹੈ ਇਸ ਵਿਸ਼ੇ ਤੇ ਚਰਚਾ ਕਰਾਂਗੇ ਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਪੰਥਕ ਅਕਾਲੀ ਲਹਿਰ ਦੇ ਮੁਖੀ ਜਥੇਦਾਰ ਸਿੰਘ ਸਾਹਿਬ ਭਾਈ ਰঞ্জੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਭਾਈ ਰਜੀਤ ਸਿੰਘ ਜੀ ਬਹੁਤ ਬਹੁਤ ਸਵਾਗਤ ਹੈ ਜੀ ਵਾਈ ਗੁੱਡ ਜੀ ਕੀ ਫਤਈ ਦੀ ਇੱਕ ਪਾਸੇ ਪੰਜਾਬ ਸਰਕਾਰ ਦਾ ਬਿਆਨ ਸਾਹਮਣੇ ਆਉਣਾ ਕਿ ਆਓ ਅਸੀਂ ਨੌਵੀਂ ਪਾਸ ਸ਼ਹੀਦੇ ਸ਼ਹੀਦ ਦੀ ਦਿਹਾੜੇ ਤੇ ਦਰਬਾਰ ਸਾਹਿਬ ਦੇ ਸਥਾਪਨਾ ਦਿਵਸ ਲਈ ਆਓ ਉਪਰਾਲਾ ਮਿਲ ਕੇ ਕਾਰਜ ਕਰੀਏ ਦੂਜੇ ਪਾਸੇ ਗੜਗੱਤ ਸਾਹਿਬ ਦਾ ਕਹਿਣਾ ਵੀ ਸਰਕਾਰਾਂ ਕੋਲ ਨੇ ਨਗਰ ਕੀਰਤਨ ਕੱਢਣ ਵਾਲੀਆਂ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ ਦੇਖੋ ਜੀ ਮੈਂ ਤੇ 1999 ਤੋਂ ਦੇਖ ਰਿਹਾ ਹਾਂ ਕਿ ਗੁਰਗਾਜ ਸਿੰਘ ਤੇ ਮੋਲਕਰੀ ਵੀ ਲਾਲਾ ਗੋਲਾ ਵਿਚਾਰਾ ਉਹਨੇ ਇਹ ਸਮਝ ਨਹੀਂ ਜੀ ਉਹਨੂੰ ਜੇ ਸਮਝ ਹੁੰਦੀ ਤੇ ਉਹ ਦੇਖਦਾ ਕਿ ਜਿਨ੍ਹਾਂ ਨੇ ਅੱਜ ਉਹਨੂੰ ਨੌਕਰੀ ਦਿੱਤੀ ਆ ਉਹਨਾਂ ਦੇ ਕੰਡੇ ਵੀ ਜੇ ਹੋਏ ਜਿਹੜੇ ਉੱਤੇ ਆਏ ਚੱਠੇਦਾਰ ਦੀ ਨੌਕਰੀ ਹੁੰਦੀ ਹੈ ਇਹ ਨੌਕਰੀ ਹੋਰ ਕੀ ਹੈ ਪੰਥ ਦੀ ਕੌਮ ਦੀ ਬਾਦਸ਼ਾਹ ਬਣ ਗਿਆ ਕੌਮ ਦੀ ਸੇਵਾ ਨਹੀਂ ਆ ਕਾਲਦਗੀ ਸੇਵਾ ਤੋਂ ਇਹ ਵੀ ਕਰਨ ਲੈ ਇਹ ਗੜਗਾ ਤੋਂ ਸੰਗ ਜੜਾ ਦਾ ਆਪਣੇ ਹਿਸਟਰੀ ਨੂੰ ਕੋਲੇ ਇਹ ਜਿਹੜੇ ਜਿਹੜਾ ਜਨ ਦੇ ਨੌਕਰੀ ਕਰਨ ਉਹਨਾਂ ਦੇ ਵਟਿਆ ਬਟੇਰਿਆਂ ਦੀ ਹਿਸਟਰੀ ਨੂੰ ਕੋਲੇ 1990 ਤੱਕ ਹੋਣ